ਦੇਖੋ, ਹੰਝੂ ਗੈਸ ਦਾ ਇੱਕ ਹੋਰ ਗੋਲਾ ਇਸ ਪਾਸੇ ਆ ਰਿਹਾ। ਆਹ ਦੇਖੋ, ਆਹ ਦੇਖੋ। ਤਾਂ ਹੰਝੂ ਗੈਸ ਦੇ ਕਿੱਦਾਂ ਦੀ ਤਿਆਰੀ, ਕਿੱਦਾਂ ਦੀ ਹੈ delhi ਜਾਣ ਲਈ?
ਤਿਆਰੀ ਹੈ ਜੀ, ਪਰਸੋਂ ਨੂੰ ਦੇਖਿਓ ਤੁਸੀਂ। ਹਾਂਜੀ।
ਤਾਂ ਬੈਰੀਕੇਡ ਬਹੁਤ ਮੋਟੇ-ਮੋਟੇ ਲਾਤੇ ਆ।
ਉਹ ਕੀ ਹੈ ਸਾਡੇ ਵਾਸਤੇ ਇਹ? 500-400 ਆਏ ਨੇ, ਜਦੋਂ ਪੰਜਾਬ ਪੂਰਾ ਉੱਠ ਕੇ ਆ ਜਾਏਗਾ ਫਿਰ ਕਿੱਥੇ ਜਾਣਗੇ ਇਹ?
ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਪਾਸੇ ਇਕੱਠੇ ਹੋਏ ਹੋਏ ਆ ਔਰ ਹੁਣ ਫਿਰ ਤਿਆਰੀ ਹੈ, ਉਧਰਲੇ ਪਾਸਿਓਂ ਗੋਲਾ ਦਾਗਿਆ ਜਾਏਗਾ ਤਾਂ ਕਿ ਖਦੇੜਿਆ ਜਾਵੇ ਔਰ ਇਸ ਪਾਸੇ ਪੂਰੀ ਦੀ ਪੂਰੀ ਜ਼ਬਰਦਸਤ ਤਰੀਕੇ ਨਾਲ ਤਿਆਰੀ ਕੀਤੀ ਹੋਈ ਹੈ। ਵੱਡੇ ਵੱਡੇ ਪੱਥਰ ਲਾਏ ਗਏ ਆ, ਦੇਖੋਗੇ ਤੁਸੀਂ। ਤਾਂ ਆਹ ਸਾਹਮਣੇ, ਸਾਹਮਣੇ ਦੇਖੋ ਤੁਸੀਂ, ਇੱਧਰ ਹੰਝੂ ਗੈਸ ਦਾ ਗੋਲਾ ਇਸ ਪਾਸੇ ਡਿੱਗਿਆ। ਥੱਲੇ ਖੱਡੇ ਪੁੱਟੇ ਗਏ ਆ, ਇੱਥੋਂ ਤੱਕ ਕਿ ਟਰੈਕਟਰ ਜਿਹੜੇ ਆ ਉਹ ਇੱਥੋਂ ਨਿਕਲ ਨਾ ਸਕਣ, ਇੱਧਰੋਂ ਲੰਘ ਨਾ ਸਕਣ ਟਰੈਕਟਰ। ਆ ਥੱਲੇ ਵਾਲੇ ਜਿਹੜੇ ਰਾਹ ਦੇਖੋ ਤੁਸੀਂ ਪੁੱਟੇ ਹੋਏ ਆ। ਇਸ ਪਾਸੇ ਵੀ ਜਿਹੜਾ ਜਵਾਨ ਖੜਾ, ਉਹ ਇਸ਼ਾਰੇ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਆ, ਇਸ ਜਵਾਨ ਦੇ ਵੱਲੋਂ ਇਸ਼ਾਰੇ ਕੀਤੇ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਔਰ ਲਗਾਤਾਰ ਕਿਸ ਤਰੀਕੇ ਦੇ ਨਾਲ ਨਜਿੱਠਣਾ ਪ੍ਰਦਰਸ਼ਨਕਾਰੀਆਂ ਦੇ ਨਾਲ ਜਾਂ ਅੰਦੋਲਨਕਾਰੀ ਕਿਸਾਨਾਂ ਦੇ ਨਾਲ, ਤਾਂ ਇਹ ਤਿਆਰੀ ਹੈ haryana police ਦੇ ਵੱਲੋਂ ਕੀਤੀ ਜਾ ਰਹੀ।
ਇਹਨਾਂ ਨੇ ਆਪਣੇ ਹੀ police ਮੁਲਾਜ਼ਮਾਂ ਤੇ ਬੰਬ ਸਿੱਟਤਾ।
ਅੱਛਾ, ਕਦੋਂ?
ਹੁਣ 5 ਮਿੰਟ ਪਹਿਲਾਂ। ਉਹ ਜਿੱਥੇ ਬੈਰੀਕੇਡ ਲੱਗੇ ਹੋਏ ਨੇ ਉੱਥੇ ਹੀ ਸਿੱਟਤਾ।
ਅੱਛਾ।
ਉਹਨਾਂ ਦੇ ਮੁਲਾਜ਼ਮ ਭੱਜ ਕੇ ਜਾਨ ਬਚਾਈ ਆ ਉਹਨਾਂ ਨੇ।
ਔਰ ਇੱਕ ਹੋਰ ਆ ਹੰਝੂ ਗੈਸ ਦਾ ਗੋਲਾ, ਇੱਧਰ ਦੇਖੋ ਆ ਰਿਹਾ। ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਹੰਝੂ ਗੈਸ ਦੇ, ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਗੱਡੀ ਦੇ ਉੱਪਰ ਆ ਕੇ ਡਿੱਗਿਆ ਇਹ ਗੋਲਾ, ਇੱਕ ਗੋਲਾ ਹੋਰ ਡਿੱਗਿਆ ਆ ਕੇ, ਤਾਂ ਹੰਝੂ ਗੈਸ ਦੇ ਗੋਲੇ ਆਉਣੇ ਸ਼ੁਰੂ ਹੋ ਗਏ ਆ। Kisan andolan ਫਿਰ ਤੋਂ ਸ਼ੁਰੂ ਹੋ ਰਿਹਾ ਹੈ ਔਰ ਤਸਵੀਰ ਸਿੱਧਾ ਦਿਖਾਉਂਦੇ ਅਸੀਂ ਤੁਹਾਨੂੰ ਕਿ ਖਦੇੜਨ ਦੇ ਲਈ ਹੁਣ ਹੰਝੂ ਗੈਸ ਦੇ ਗੋਲੇ ਚਲਾ ਕੇ ਪ੍ਰੈਕਟਿਸ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਤਸਵੀਰ ਦਿਖਾਉਂਦੇ ਅਸੀਂ ਸਿੱਧਾ ਤੁਹਾਨੂੰ ਲੈ ਚੱਲਦੇ ਹਾਂ। ਸ਼ੰਭੂ border ਤੇ ਅਸੀਂ ਇਸ ਵੇਲੇ ਔਰ ਮੌਕੇ ਦੀ ਤਸਵੀਰ ਦਿਖਾਉਂਦੇ ਹਾਂ ਕਿ ਸਾਰੇ border ਪੂਰੇ ਸੀਲ ਕਰ ਦਿੱਤੇ ਗਏ ਆ ਔਰ ਇਹ ਤਸਵੀਰ ਸਿੱਧੀ ਲੈ ਕੇ ਚੱਲਦੇ ਹਾਂ ਤੁਹਾਨੂੰ ਸ਼ੰਭੂ border ਤੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇਕੱਠੇ ਹੋਏ ਹੋਏ ਨੇ ਔਰ ਉਸ ਪਾਸੇ ਲੈ ਕੇ ਚੱਲਦੇ ਹਾਂ ਜਿਸ ਪਾਸੇ ਸ਼ਾਇਦ ਪ੍ਰੈਕਟਿਸ ਕੀਤੀ ਜਾ ਰਹੀ ਹੈ, ਹੰਝੂ ਗੈਸ ਦੇ ਗੋਲੇ ਛੱਡ ਕੇ ਦੇਖੇ ਜਾ ਰਹੇ ਆ। ਇਸ ਪਾਸੇ ਦੇਖੋਗੇ ਤੁਸੀਂ ਔਰ ਇਸ ਪਾਸੇ ਗੋਲੇ ਚੱਲ ਰਹੇ ਨੇ। ਇਸ ਪਾਸੇ ਹੰਝੂ ਗੈਸ ਦੇ ਜੋ ਹੈ ਉਹ ਗੋਲੇ ਛੱਡ ਕੇ ਸ਼ਾਇਦ ਅਭਿਆਸ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਤਸਵੀਰ ਸਿੱਧੀ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਪੂਰਾ ਦਾ ਪੂਰਾ ਜਿਹੜਾ ਸ਼ੰਭੂ ਬੈਰੀਅਰ ਆ, ਉੱਥੇ ਮਾਹੌਲ ਕੀ ਬਣਦਾ ਹੋਇਆ ਨਜ਼ਰ ਆ ਰਿਹਾ, ਉਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਸ਼ੰਭੂ ਬੈਰੀਅਰ ਦੀ ਇਹ ਤਸਵੀਰ ਹੈ, ਸ਼ੰਭੂ border ਦੇ ਉੱਪਰ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਇਕੱਠ ਹੈ ਕੀਤਾ ਹੋਇਆ, ਵੱਡੀ ਗਿਣਤੀ ਦੇ ਵਿੱਚ ਲੋਕ ਵੀ ਪਹੁੰਚ ਰਹੇ ਆ। ਔਰ ਉਹ ਦੇਖੋਗੇ ਸਾਹਮਣੇ ਤੁਸੀਂ, ਵਜਰ ਵਾਹਨ ਆ ਰਿਹਾ ਜਿਹੜਾ, ਇਹ ਪ੍ਰੈਕਟਿਸ ਚੱਲ ਰਹੀ ਹੈ ਸ਼ੰਭੂ border ਦੇ ਉੱਪਰ ਕਿ ਕਿਸ ਤਰੀਕੇ ਦੇ ਨਾਲ ਅੰਦੋਲਨਕਾਰੀਆਂ ਨੂੰ ਖਦੇੜਨਾ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੋਕਣਾ। ਤਾਂ ਇੱਕ ਇਸ ਪਾਸੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀ ਪਹੁੰਚੇ ਹੋਏ ਆ, ਉਹ ਵੀ ਦਿਖਾਉਣੇ ਤੁਹਾਨੂੰ। ਤਾਂ ਇਸ ਪਾਸੇ ਦੀ ਮੂਵਮੈਂਟ ਜਿਹੜੀ ਹੈ ਸਾਹਮਣੇ ਦੇਖ ਸਕਦੇ ਹੋ ਤੁਸੀਂ ਕਿ ਹੰਝੂ ਗੈਸ ਦੇ ਗੋਲੇ ਛੱਡੇ ਗਏ ਆ, ਗੋਲੇ ਛੱਡ ਕੇ ਕਿਸ ਤਰੀਕੇ ਨਾਲ ਖਦੇੜਨਾ, ਉਹ ਪੂਰੀ ਦੀ ਪੂਰੀ ਪ੍ਰੈਕਟਿਸ, ਰਿਹਰਸਲ ਜਿਹੜੀ ਆ ਉਹ ਮੌਕੇ ਦੇ ਉੱਪਰ ਚੱਲ ਰਹੀ ਹੈ। ਤਾਂ ਦੋਵੇਂ ਪਾਸੇ ਵੱਡੇ ਵੱਡੇ ਪੱਥਰ ਲਾਏ ਗਏ ਆ, ਦੇਖੋਗੇ ਤੁਸੀਂ। ਤਾਂ ਆਹ ਸਾਹਮਣੇ, ਸਾਹਮਣੇ ਦੇਖੋ ਤੁਸੀਂ, ਇੱਧਰ ਹੰਝੂ ਗੈਸ ਦਾ ਗੋਲਾ ਇਸ ਪਾਸੇ ਡਿੱਗਿਆ।
ਦੇਖ ਸਕਦੇ ਹੋ ਤੁਸੀਂ ਤਾਂ ਹੰਝੂ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਆ, ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਇਸ ਪਾਸੇ ਧੂੰਆਂ ਤੁਹਾਨੂੰ ਨਜ਼ਰ ਆਇਆ ਤਾਂ ਉਧਰ ਕਿਸਾਨਾਂ ਦੇ ਵਿੱਚ ਵੀ ਵੱਡਾ ਜੋਸ਼ ਹੈ, ਜੋਸ਼ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਦੇ ਵਿੱਚ ਵੀ, ਦੇਖ ਸਕਦੇ ਹੋ ਤੁਸੀਂ। ਤਾਂ ਉਧਰੋਂ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਅਭਿਆਸ ਕੀਤਾ ਜਾ ਰਿਹਾ, ਰਿਹਰਸਲ ਕੀਤੀ ਜਾ ਰਹੀ ਹੈ ਕਿ ਮੌਕੇ ਦੇ ਉੱਪਰ ਕਿਸ ਤਰੀਕੇ ਦੇ ਨਾਲ ਟੈਕਲ ਕਰਨੀ ਹੈ ਪੂਰੀ ਦੀ ਪੂਰੀ ਸਿਚੁਏਸ਼ਨ। ਤਾਂ ਸਾਹਮਣੇ ਦੇਖ ਸਕਦੇ ਹੋ ਤੁਸੀਂ ਲਾਲ ਤੇ ਨੀਲੀ ਬੱਤੀਆਂ ਜਗ ਰਹੀਆਂ ਨੇ ਜਿਸ ਦੇ ਉੱਪਰ ਗੱਡੀ ਦੇ ਉੱਪਰ, ਔਰ ਇੱਧਰਲੇ ਬੰਨੇ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਪੱਥਰ ਸੁੱਟ-ਸੁੱਟ ਕੇ ਅਭਿਆਸ ਕਰ ਰਹੇ ਨੇ ਔਰ ਹੁਣ ਫਿਰ ਗੋਲਾ ਦਾਗਿਆ ਜਾਏਗਾ, ਸ਼ਾਇਦ ਤਿਆਰੀ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਇਹ ਪੂਰੀ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਜੋ haryana police ਦੇ ਜਵਾਨ ਨੇ ਜਾਂ ਹੋਰ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਤਾਇਨਾਤ ਕੀਤੀ ਹੋਈ ਹੈ। ਤਾਂ ਇਸ ਪਾਸੇ ਦਾ ਮਾਹੌਲ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਮੌਕੇ ਦੇ ਉੱਪਰ ਸਿਚੁਏਸ਼ਨ ਕੀ ਹੈ, ਮੌਕੇ ਦਾ ਮਾਹੌਲ ਕੀ ਕਹਿ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਪਾਸੇ ਇਕੱਠੇ ਹੋਏ ਹੋਏ ਆ ਔਰ ਹੁਣ ਫਿਰ ਤਿਆਰੀ ਹੈ, ਉਧਰਲੇ ਪਾਸਿਓਂ ਗੋਲਾ ਦਾਗਿਆ ਜਾਏਗਾ ਤਾਂ ਕਿ ਖਦੇੜਿਆ ਜਾਵੇ ਔਰ ਇਸ ਪਾਸੇ ਪੂਰੀ ਦੀ ਪੂਰੀ ਜ਼ਬਰਦਸਤ ਤਰੀਕੇ ਨਾਲ ਤਿਆਰੀ ਕੀਤੀ ਹੋਈ ਹੈ ਪ੍ਰਸ਼ਾਸਨ ਨੇ ਤਾਂ ਕਿ ਕਿਸਾਨਾਂ ਨੂੰ ਇੱਥੋਂ ਤੁਰੰਤ ਭਜਾਇਆ ਜਾਵੇ, ਤੁਰੰਤ ਖਦੇੜਿਆ ਜਾਵੇ ਤਾਂ ਕਿ ਬੈਰੀਗੇਟ ਟੱਪ ਕੇ ਅੱਗੇ ਨਾ ਲੰਘ ਸਕਣ ਕਿਸਾਨ। ਪਰ ਕਿਸਾਨਾਂ ਦਾ ਜੋਸ਼ ਜਿਹੜਾ ਉਹ ਵੀ ਦੇਖਣ ਵਾਲਾ ਮੌਕੇ ਦੇ ਉੱਪਰ। ਤਾਂ ਹੁਣ ਅਗਲੀ ਤਸਵੀਰ ਜਿਹੜੀ ਹੈ ਉਹ ਵੀ ਅਸੀਂ ਦਿਖਾਵਾਂਗੇ ਤੁਹਾਨੂੰ, ਕਿਉਂਕਿ ਲਗਾਤਾਰ ਜਿਹੜਾ ਇਹ ਰਿਹਰਸਲ ਚੱਲ ਰਹੀ ਹੈ ਮੌਕੇ ਦੇ ਉੱਪਰ, ਕਿਉਂਕਿ ਜਿਸ ਤਰੀਕੇ ਦੇ ਨਾਲ ਗੱਡੀ ਲਿਆਂਦੀ ਗਈ ਹੈ, ਵਜਰ ਵਾਹਨ ਲਿਆਂਦਾ ਗਿਆ ਜਾਂ ਪਿੱਛੇ ਉਸਦੇ ਹੋਰ ਵੀ ਫੋਰਸ ਪੂਰੀ ਦੀ ਪੂਰੀ ਤਾਇਨਾਤ ਕੀਤੀ ਹੈ, ਤਾਂ ਹਲਚਲ ਇਹ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਪਾਸੇ ਵੀ ਜਿਹੜਾ ਜਵਾਨ ਖੜਾ ਉਹ ਇਸ਼ਾਰੇ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਆ, ਇਸ ਜਵਾਨ ਦੇ ਵੱਲੋਂ ਇਸ਼ਾਰੇ ਕੀਤੇ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਔਰ ਲਗਾਤਾਰ ਕਿਸ ਤਰੀਕੇ ਦੇ ਨਾਲ ਨਜਿੱਠਣਾ ਪ੍ਰਦਰਸ਼ਨਕਾਰੀਆਂ ਦੇ ਨਾਲ ਜਾਂ ਅੰਦੋਲਨਕਾਰੀ ਕਿਸਾਨਾਂ ਦੇ ਨਾਲ, ਤਾਂ ਇਹ ਤਿਆਰੀ ਹੈ haryana police ਦੇ ਵੱਲੋਂ ਕੀਤੀ ਜਾ ਰਹੀ। ਦੋਵੇਂ ਬੰਨੇ ਇਸੇ ਤਰੀਕੇ ਦੇ ਨਾਲ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਤਸਵੀਰ kisan andolan ਤੋਂ ਪਹਿਲਾਂ ਦੀ ਤਿਆਰੀ ਦੀ ਹੈ। ਤਾਂ ਪੂਰਾ ਦਾ ਪੂਰਾ ਥੱਲੇ ਦਾ ਮਾਹੌਲ ਜਿਹੜਾ ਉਹ ਵੀ ਦੇਖ ਸਕਦੇ ਹੋ ਤੁਸੀਂ, ਪੂਰਾ ਥੱਲੇ ਖੱਡੇ ਪੁੱਟੇ ਗਏ ਆ, ਇੱਥੋਂ ਤੱਕ ਕਿ ਟਰੈਕਟਰ ਜਿਹੜੇ ਆ ਉਹ ਇੱਥੋਂ ਨਿਕਲ ਨਾ ਸਕਣ, ਇਧਰੋਂ ਲੰਘ ਨਾ ਸਕਣ ਟਰੈਕਟਰ। ਆ ਥੱਲੇ ਵਾਲੇ ਜਿਹੜੇ ਰਾਹ ਦੇਖੋ ਤੁਸੀਂ ਪੁੱਟੇ ਹੋਏ ਆ ਔਰ ਉੱਥੇ ਹੀ ਘੱਗਰ ਦਾ ਜਿਹੜਾ ਘੱਗਰ ਵਗ ਰਿਹਾ, ਥੋੜਾ ਬਹੁਤਾ ਪਾਣੀ ਜਿਹੜਾ ਲੰਘਦਾ ਹੋਇਆ ਨਜ਼ਰ ਆ ਰਿਹਾ, ਇਹਦੇ ਵਿੱਚੋਂ ਹੀ ਲੋਕ ਲੰਘਦੇ ਹੋਏ ਨਜ਼ਰ ਆ ਰਹੇ ਸੀ। ਔਰ ਇਧਰਲੇ ਬੰਨੇ ਲੋਕ ਵੀ ਨੇ, ਇਧਰਲੇ ਬੰਨੇ ਕੀ ਕਹਿ ਰਹੇ ਲੋਕ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ। ਤਾਂ ਇਹ ਲੋਕਾਂ ਦੇ ਵਿੱਚ ਵੀ ਉਤਸ਼ਾਹ ਤੇ ਜੋਸ਼ ਜਿਹੜਾ ਉਹ ਦੇਖ ਸਕਦੇ ਹੋ ਤੁਸੀਂ ਕਿ ਮੌਕੇ ਦੇ ਉੱਪਰ ਮਾਹੌਲ ਕੀ ਹੈ, ਮੌਕੇ ਦਾ ਮਾਹੌਲ ਕੀ ਕਹਿ ਰਿਹਾ, ਉਹ ਵੀ ਜ਼ਰੂਰ ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ, ਕੀ ਕਹਿੰਦੇ ਨੇ ਲੋਕ। ਬਾਈ ਜੀ, ਤੁਸੀਂ ਲੋਕਲ ਹੋ, ਇੱਥੋਂ ਦੇ ਹੀ ਹੋ?
ਹਾਂਜੀ, ਇੱਥੇ
ਕਿਵੇਂ ਦੇਖਦੇ ਹੋ ਮੌਕੇ ਦੇ ਉੱਪਰ ਫਿਰ ਤਿਆਰੀ?
ਤਾਂ ਹੰਝੂ ਗੈਸ ਦਾ ਗੋਲਾ ਇਸ ਪਾਸੇ ਆ ਕੇ ਡਿੱਗਿਆ, ਇੱਥੇ ਆ ਕੇ ਹੰਝੂ ਗੈਸ ਦਾ ਗੋਲਾ ਡਿੱਗਿਆ। ਤਾਂ ਦੂਰ ਤੋਂ ਦਾਗੇ ਗਏ ਸੀ ਗੋਲੇ, ਹੰਝੂ ਗੈਸ ਦੇ ਗੋਲੇ ਇਸ ਪਾਸੇ ਡਿੱਗਿਆ ਸੀਗਾ। ਔਰ ਉੱਥੇ ਹੀ ਦੇਖ ਸਕਦੇ ਹੋ ਤੁਸੀਂ ਇੱਥੇ ਹੰਝੂ ਗੈਸ ਦੇ ਗੋਲੇ ਇੱਥੋਂ ਤੱਕ ਜਿਹੜੇ ਆ ਉਹ ਪਹੁੰਚ ਰਹੇ ਆ, ਟੀਅਰ ਗੈਸ ਦੇ ਗੋਲੇ। ਔਰ ਇਧਰਲੇ ਬੰਨੇ ਦੇਖੋ ਤੁਸੀਂ, ਕਿਸਾਨ ਇਧਰਲੇ ਬੰਨੇ ਆ ਕੇ ਖੜੇ ਆ। ਕੀ ਕਹਿ ਰਹੇ ਆ ਕਿਸਾਨ, ਸੁਣਦੇ ਆ ਇਹਨਾਂ ਤੋਂ।
ਮਾਹੌਲ ਹੋਏਗਾ।
ਕੀ ਕਹੋਗੇ?
ਬਾਈ ਜੀ, ਅਸੀਂ ਤਾਂ 5 7 5 4।
ਆਹ ਦੇਖੋ, ਹੰਝੂ ਗੈਸ ਦਾ ਇੱਕ ਹੋਰ ਗੋਲਾ ਇਸ ਪਾਸੇ ਆ ਰਿਹਾ। ਆਹ ਦੇਖੋ, ਆਹ ਦੇਖੋ, ਤਾਂ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ ਅਸਮਾਨ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਕਿ ਮਾਹੌਲ।
ਵੀਰੇ, 5 5 400 ਆਏ ਨੇ, ਜਦੋਂ ਪੰਜਾਬ ਪੂਰਾ ਉੱਠ ਕੇ ਆ ਜਾਏਗਾ ਫਿਰ ਕਿੱਥੇ ਜਾਣਗੇ ਇਹ?
ਹਾਂ ਹਾਂ ਹਾਂ
ਅੱਥਰੂ ਗੈਸ ਦੇ ਗੋਲੇ ਕਿਹਨਾਂ ਦੇ ਚਲਾਣਗੇ ਇਹ?
ਹਾਂ, ਤਾਂ ਇਹ ਹੰਝੂ ਗੈਸ ਦੇ ਗੋਲੇ ਜਿਹੜੇ ਆ, ਹਾਂਜੀ, ਕੀ ਕਹੋਗੇ?
ਛੱਡਣ ਦਿਓ, ਛੱਡਣ ਦਿਓ, ਅਸੀਂ ਖੜੇ ਆ ਜੀ ਇੱਥੇ, ਪਰਸੋਂ ਨੂੰ ਦੇਖਾਂਗੇ ਇਹਨਾਂ ਨੂੰ।
ਤਾਂ ਹੁਣ ਕਦੋਂ ਤੋਂ ਇਸੇ ਤਰ੍ਹਾਂ ਰਿਹਰਸਲ ਚੱਲ ਰਹੀ ਹੈ ਇਹਨਾਂ ਦੀ ਜਾਂ ਖਦੇੜਨ ਦੀ ਕੋਸ਼ਿਸ਼ ਹੈ ਇਹ?
ਨਹੀਂ, ਸਾਨੂੰ ਖਦੇੜਨ ਦੀ ਹੈ, 5 7 5 400 ਬੰਦਾ ਇਹਨਾਂ ਨੂੰ ਖਦੇੜਨ ਦੀ ਰਿਹਰਸਲ ਚੱਲ ਰਹੀ ਹੈ ਇਹਨਾਂ ਦੀ। ਤੇ ਇਹ ਪਤਾ ਨਹੀਂ ਕਦੋਂ ਦੀ ਜਾਮ ਹੋਈ ਵੀ ਇਹਨਾਂ ਦੀ ਆਪਣਾ ਗੱਡੀਆਂ ਜਿਹੜੀ ਇਹ ਅੱਥਰੂ ਗੈਸ ਵਾਲੀਆਂ, ਇਹਨਾਂ ਨੂੰ ਚਲਾ ਕੇ ਦੇਖ ਰਹੇ ਨੇ ਵੀ ਚੱਲ ਜਾਣਗੀਆਂ ਕਿ ਨਹੀਂ ਚੱਲਣੀ। ਇਹ ਇਹਨਾਂ ਦੀ ਮੂਰਖਤਾ ਦੇਖੋ, ਇਹਨਾਂ ਨੇ ਆਪਣੇ ਹੀ ਪੁਲਿਸ ਮੁਲਾਜ਼ਮਾਂ ਤੇ ਬੰਬ ਸਿੱਟਤਾ।
ਅੱਛਾ, ਕਦੋਂ?
ਹੁਣ 5 ਮਿੰਟ ਪਹਿਲਾਂ ਉਹ ਜਿੱਥੇ ਬੈਰੀਕੇਡ ਲੱਗੇ ਹੋਏ ਨੇ ਉੱਥੇ ਹੀ ਸਿੱਟਤਾ।
ਅੱਛਾ,
ਉਹਨਾਂ ਦੇ ਮੁਲਾਜ਼ਮ ਭੱਜ ਕੇ ਜਾਨ ਬਚਾਈ ਆ ਉਹਨਾਂ ਨੇ।
ਓਹੋ, ਪੁਲ ਤੋਂ ਥੱਲੇ ਤਾਂ ਨਹੀਂ ਡਿੱਗ ਗਿਆ ਕੋਈ?
ਨਹੀਂ, ਪੁਲ ਤੋਂ ਥੱਲੇ ਤਾਂ ਨਹੀਂ ਡਿੱਗਿਆ, ਉਹ ਪਰੇ ਭੱਜੇ ਆ, ਆਪਣੀ ਅੱਥਰੂ ਗੈਸ ਵਾਲੀ ਗੱਡੀ ਹੈ ਨਾ ਜਿਹੜੀ, ਉਹ ਉਧਰਲੀ ਸਾਈਡ ਭੱਜੇ ਆ ਉਹ ਇਹਨਾਂ ਦੇ ਪੁਲਿਸ ਮੁਲਾਜ਼ਮ। ਸ਼ਾਇਦ ਤੁਹਾਡੇ ਮੀਡੀਆ ਵਾਲੇ ਕਿਸੇ ਵੀਰ ਕੋਲੇ।
ਇਹ ਨਵਾਂ ਤਜਰਬਾ ਕਰ ਰਹੇ ਹੋਣਗੇ ਨਾ ਇਦਾਂ ਦਾ, ਰੋਜ਼ ਤਾਂ ਚੱਲ।
ਹਾਂ, ਆਪਣੇ ਆਪਣੇ ਤੇ ਵੀ ਮਾਰ ਕੇ ਦੇਖ ਲਓ ਆਪਣੇ ਨੂੰ। ਹਾਂ ਜੀ।
ਤਾਂ ਇਹ ਹੁਣ ਕਿੱਦਾਂ ਦੀ ਤਿਆਰੀ, ਕਿੱਦਾਂ ਦੀ ਹੈ delhi ਜਾਣ ਲਈ?
ਤਿਆਰੀ ਹੈ ਜੀ, ਪਰਸੋਂ ਨੂੰ ਦੇਖਿਓ ਤੁਸੀਂ।
ਅੱਛਾ, ਤਾਂ ਬੈਰੀਕੇਡ ਬਹੁਤ ਮੋਟੇ-ਮੋਟੇ ਲਾਤੇ ਆ।
ਹਾਂਜੀ। ਓਹੋ, ਕੀ ਹੈ ਸਾਡੇ ਵਾਸਤੇ ਇਹ? ਜੱਟਾਂ ਨੇ ਜ਼ਮੀਨਾਂ ਵਾਹ ਵਾਹ ਕੇ ਪੱਧਰ ਕਰਤੀਆਂ, 10-10 ਫੁੱਟ। ਹੁਣ ਤੁਸੀਂ ਪਿੱਛੇ ਫਲੱਡ ਆਇਆ ਸੀਗਾ, ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਦੀ ਜ਼ਮੀਨਾਂ ਰੁੜ ਗਈਆਂ ਸੀਗੀਆਂ, ਕਿੰਨੀ ਕਿੰਨੀ ਤੁਸੀਂ ਮੀਡੀਆ ਵਾਲੇ ਕਵਰ ਕਰਦੇ ਹੋ, ਕਿੰਨੀਆਂ ਕਿੰਨੀਆਂ ਡੂੰਘੀਆਂ ਜ਼ਮੀਨਾਂ ਹੋ ਗਈਆਂ ਸੀਗੀਆਂ, ਲੋਕਾਂ ਨੇ ਟਰੈਕਟਰ ਲਾ ਕੇ ਆਪਣੇ ਪੱਲਿਓਂ ਤੇਲ ਫੂਕ ਕੇ ਲੋਕਾਂ ਨੇ।
ਇੱਕ ਹੋਰ ਆ ਹੰਝੂ ਗੈਸ ਦਾ ਗੋਲਾ, ਇੱਧਰ ਦੇਖੋ ਆ ਰਿਹਾ। ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਆ ਹੰਝੂ ਗੈਸ ਦੇ, ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਗੱਡੀ ਦੇ ਉੱਪਰ ਆ ਕੇ ਡਿੱਗਿਆ ਇਹ ਗੋਲਾ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰ, ਹੰਝੂ ਗੈਸ ਦਾ ਗੋਲਾ ਆ ਕੇ ਡਿੱਗਿਆ। ਤਾਂ shambhu border ਦੇ ਉੱਪਰ ਕਿਸਾਨਾਂ ਨੂੰ ਖਦੇੜਨ ਲਈ ਇਹ ਤਿਆਰੀ ਕਰ ਦਿੱਤੀ ਗਈ ਆ। ਇੱਕ ਗੋਲਾ ਆ ਰਿਹਾ, ਇੱਕ ਗੋਲਾ ਇਸ ਪਾਸੇ ਆਇਆ, ਇੱਕ ਗੋਲਾ ਹੋਰ ਡਿੱਗਿਆ ਆ ਕੇ। ਤਾਂ ਹੰਝੂ ਗੈਸ ਦੇ ਗੋਲੇ ਆਉਣੇ ਸ਼ੁਰੂ ਹੋ ਗਏ ਆ। ਤਾਂ shambhu border ਦੇ ਉੱਪਰ ਹੰਝੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਆ ਹੁਣ ਤੋਂ ਹੀ। ਇਹ ਤਿਆਰੀ ਹੈ ਜਿਹੜੀ। ਔਰ ਉੱਥੇ ਕਿਸਾਨ ਵੀ ਲਲਕਾਰਦੇ ਹੋਏ ਵੀ ਨਜ਼ਰ ਆ ਰਹੇ ਆ। ਕਿਸਾਨ ਕਹਿ ਰਹੇ ਨੇ ਹੰਝੂ ਗੈਸ ਦੇ ਇਹ ਗੋਲੇ ਆ, ਤਾਂ ਇਹ ਟੀਅਰ ਗੈਸ ਦੇ ਗੋਲੇ ਜਿਹੜੇ ਆ ਇਹ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਔਰ ਹੋਰ ਵੀ ਉਧਰੋਂ ਗੋਲੇ ਆ ਰਹੇ ਨੇ। ਤਾਂ ਉੱਥੇ ਹੀ ਕਿਸਾਨ ਕੀ ਕਹਿੰਦੇ ਆ, ਕੀ ਕਹੋਗੇ ਬਾਈ, ਤਿਆਰੀ ਹੈ?
ਇਹ ਤਾਂ ਬਾਈ ਜੀ ਆਮ ਜਨਤਾ ਨੂੰ ਡਰਾ ਰਹੇ ਹੈ। ਜਿਹਨੇ ਦੇਖਣਾ ਪਾਕਿਸਤਾਨ ਕੇ ਲੜਾਈ ਨੇ, ਆਮ ਜਨਤਾ ਕਾਨੂੰਨ ਕਰ ਰਹੇ ਹੈ ਸਾਲੇ।
ਹਾਂ, ਤਾਂ ਇੱਕ ਹੋਰ ਗੋਲਾ ਛੱਡ ਦਿੱਤਾ, ਇੱਕ ਹੋਰ ਗੋਲਾ, ਇੱਕ ਹੋਰ ਗੋਲਾ ਛੱਡਿਆ। ਤਾਂ ਇਸ ਪਾਸੇ ਦੇਖੋਗੇ ਤੁਸੀਂ, ਇਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਲਗਾਤਾਰ ਗੋਲੇ ਦਾਗ ਦਾਗ ਕੇ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਇਸ ਪਾਸੇ ਵੀ ਦੇਖੋਗੇ ਤੁਸੀਂ, ਕਿਸਾਨ ਕਹਿ ਰਹੇ ਨੇ ਕਿ ਇਸ ਪਾਸੇ ਆ ਔਰ ਅਸੀਂ, ਕਿਸਾਨ ਇੱਕ ਪਾਸੇ ਕਹਿ ਰਹੇ ਆ ਕਿ ਸਾਡੀ ਪੂਰੀ ਦੀ ਪੂਰੀ ਤਿਆਰੀ ਹੈ ਔਰ ਅਸੀਂ ਜ਼ਰੂਰ ਇਕੱਠੇ ਹੋ ਕੇ ਇਹ ਸੰਘਰਸ਼ ਲੜਾਂਗੇ ਤੇ ਅਸੀਂ delhi ਨੂੰ ਜਾਵਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab TV, Shambhu border.